ਜਿਹੜੀ ਪਾਰਟੀ ਆਪਣੇ ਵਫਾਦਾਰਾਂ ਦੀ ਸੁਰੱਖਿਆ ਨਹੀਂ ਕਰ ਸਕਦੀ, ਤੇ ਫਿਰ ਇਦਾਂ ਦੀ ਪਾਰਟੀ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ।
ਤੇ ਕੀ ਤੁਸੀਂ ਜਲੰਧਰ ਤੋਂ ਸੀਟ ਲੜ ਰਹੇ ਹੋ? ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਾ ਆ, ਬਾਕੀ ਉਹਨਾਂ ਦਾ ਫੈਸਲਾ ਹੋਏਗਾ। ਪਾਰਟੀ ਦੇ ਵਿੱਚ ਕੋਈ ਕਿਸੇ ਦੀ ਕੋਈ ਪੁੱਛ ਪ੍ਰਤੀਤ ਨਹੀਂ, ਕਿਸੇ ਕਾਂਗਰਸੀ ਸੀਨੀਅਰ ਵਰਕਰ ਦੀ। ਉਹ ਬੰਦੇ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਮਾੜੇ ਦਿਨਾਂ ਵਿੱਚ, ਕਾਲੇ ਦੌਰ ਦੇ ਵਿੱਚ ਅਸੀਂ ਕੰਮ ਕੀਤਾ।
ਹੂੰ
ਕਾਂਗਰਸ ਦੇ ਵਿੱਚ ਜਿਹੜੇ ਪੁਰਾਣੇ ਪਰਿਵਾਰ ਆ, ਉਹਨਾਂ ਨੂੰ ਬਿਲਕੁਲ ਦਰਕਨਾਰ ਕਰ ਦਿੱਤਾ, ਕਿਸੇ ਨੂੰ ਕੋਈ ਪੁੱਛ ਨਹੀਂ ਰਿਹਾ।
ਹੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤੁਹਾਨੂੰ?
ਤੇ ਜਦੋਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਦਰਕਨਾਰ ਕਰ ਦੇਣਗੇ ਤੇ ਫਿਰ ਕੀ ਆਪਸ਼ਨ ਹੈ?
ਹੂੰ
ਜਿਹੜਾ ਅੱਜ ਕੱਲ੍ਹ ਸਿਸਟਮ ਪਾਰਟੀ ਦੇ ਵਿੱਚ ਚੱਲ ਰਿਹਾ, ਉਹ ਸਾਨੂੰ ਫਿੱਟ ਨਹੀਂ। ਲੋਕ ਰਾਜ ਹੈ, ਲੋਕਾਂ ਦੀ ਮਰਜ਼ੀ ਦੇ ਨਾਲ ਹੀ ਵੋਟਾਂ ਪੈਂਦੀਆਂ।
ਹੂੰ ਹੂੰ
ਲੋਕ ਜਿਸ ਨੂੰ ਵੋਟ ਪਾਉਣਗੇ, ਉਹ ਉਹਨੂੰ ਸੱਤਾ ਦੇ ਦੇਣਗੇ ਲੋਕੀ।
ਚਰਨਜੀਤ ਸਿੰਘ ਚੰਨੀ ਹੋਰੀ ਅਹ, ਨੇ ਉਹ ਕਹਿੰਦੇ ਪਏ ਨੇ ਕਿ ਜਿਹੜੇ ਬੰਦੇ ਡਾਮਾਡੋਲ ਹੁੰਦੇ ਨੇ, ਜਿਹੜੇ ਬੰਦੇ ਕਦੀ ਇੱਧਰ ਕਦੀ ਉੱਧਰ ਜਾਣ ਦੀ ਕੋਸ਼ਿਸ਼ਾਂ ਕਰਦੇ ਨੇ, ਉਹਨਾਂ ਨੂੰ ਪਾਰਟੀ ਨੂੰ ਸੋਚਣਾ ਨਹੀਂ ਚਾਹੀਦਾ ਉਹਨਾਂ ਬਾਰੇ।
ਅਸੀਂ ਤਾਂ ਹਮੇਸ਼ਾ ਪਾਰਟੀ, ਅਸੀਂ ਤਾਂ ਜਦੋਂ ਅੱਤਵਾਦ ਸੀ ਪੰਜਾਬ 'ਚ, ਗੋਲੀਆਂ ਚੱਲਦੀਆਂ ਸੀ, ਉਦੋਂ ਵੀ ਕਾਂਗਰਸ ਦੇ ਨਾਲ ਖੜੇ ਰਹੇ।
ਹੂੰ
ਕਿੱਥੇ ਡਾਵਾਂਡੋਲ ਹੋਏ ਆ?
ਜਲੰਧਰ ਤੋਂ ਵੱਡੀ ਖਬਰ ਇਸ ਵਕਤ ਸਾਹਮਣੇ ਆ ਰਹੀ ਹੈ, ਜਿੱਥੇ ਮਹਿੰਦਰ ਸਿੰਘ ਕੇਪੀ, ਜੋ ਕਿ ਕਾਂਗਰਸ ਦੇ ਵੱਡੇ ਫੇਸ ਨੇ, ਵੱਡੇ ਚਿਹਰੇ ਨੇ, ਉਹ ਕਾਂਗਰਸ ਨੂੰ ਅਲਵਿਦਾ ਕਹਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾ ਰਹੇ ਨੇ। ਮਹਿੰਦਰ ਸਿੰਘ ਕੇਪੀ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਸ਼ਾਇਦ ਟਿਕਟ ਦੀ ਵੀ ਚਰਚਾ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਨੂੰ ਛੱਡਣਾ ਪੈ ਰਿਹਾ ਜੀ, ਕਾਫੀ ਲੰਬਾ ਸਮਾਂ ਪਿਆਰ ਰਿਹਾ ਤੁਹਾਡਾ, ਵੱਡੇ ਲੀਡਰ ਹਮੇਸ਼ਾ ਨਾਲ ਰਹੇ, ਮਨਾਉਣ ਦੀ ਵੀ ਬੜੀ ਕੋਸ਼ਿਸ਼ਾਂ ਕੀਤੀਆਂ ਤੁਹਾਨੂੰ, ਪਰ ਆਖਰੀ ਡਿਸੀਜਨ ਤੁਹਾਡਾ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦਾ, ਕਿਹਨਾਂ ਕਾਰਨਾਂ ਕਰਕੇ ਤੁਹਾਨੂੰ ਹੁਣ ਇਹ ਡਿਸੀਜਨ ਲੈਣਾ ਪੈ ਰਿਹਾ?
ਦੇਖੋ, ਕਾਂਗਰਸ ਪਾਰਟੀ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹ ਪਾਰਟੀ ਦੇ ਵਿੱਚ ਕੋਈ ਕਿਸੇ ਦੀ ਕੋਈ ਪੁੱਛ ਪ੍ਰਤੀਤ ਨਹੀਂ, ਕਿਸੇ ਕਾਂਗਰਸੀ ਸੀਨੀਅਰ ਵਰਕਰ ਸਾਥੀ।
ਹੂੰ ਹੂੰ
ਜਿਵੇਂ ਤੁਸੀਂ ਕਿਹਾ, ਨਵਜੋਤ ਸਿੱਧੂ ਦੇ ਨਾਲ ਵੀ ਰਹੇ, ਦੂਲੋ ਸਾਹਿਬ ਨਾਲ, ਲਾਲ ਸਿੰਘ ਨਾਲ। ਅਸੀਂ ਉਹ ਬੰਦੇ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਮਾੜੇ ਦਿਨਾਂ ਵਿੱਚ, ਕਾਲੇ ਦੌਰ ਦੇ ਵਿੱਚ ਅਸੀਂ ਕੰਮ ਕੀਤਾ, ਸ਼ਹਾਦਤਾਂ ਹੋਈਆਂ।
ਹੂੰ ਹੂੰ
ਮੇਰੇ ਫਾਦਰ ਸਾਹਿਬ ਦਰਸ਼ਨ ਸਿੰਘ ਕੇਪੀ ਜੀ, ਉਹਨਾਂ ਨੇ ਸ਼ਹਾਦਤ ਦਿੱਤੀ ਹੈ।
ਹੂੰ ਹੂੰ
ਸੋ ਇਸ ਵੇਲੇ ਕਾਂਗਰਸ ਦੇ ਵਿੱਚ ਜਿਹੜੇ ਪੁਰਾਣੇ ਪਰਿਵਾਰ ਹੈ, ਉਹਨਾਂ ਨੂੰ ਬਿਲਕੁਲ ਦਰਕਨਾਰ ਕਰ ਦਿੱਤਾ, ਕਿਸੇ ਨੂੰ ਕੋਈ ਪੁੱਛ ਨਹੀਂ ਰਿਹਾ।
ਹੂੰ
ਰਵਨੀਤ ਸਿੰਘ ਬਿੱਟੂ, ਸਰਦਾਰ ਬੇਅੰਤ ਸਿੰਘ ਦਾ ਪੋਤਰਾ, ਉਹ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਿਆ।
ਹੂੰ
ਸਰ ਚੌਧਰੀ ਜਗਤ ਰਾਮ ਦਾ ਪਰਿਵਾਰ ਆ, ਉਹਨੂੰ ਕੋਈ ਪੁੱਛ ਨਹੀਂ ਰਿਹਾ।
ਹੂੰ
ਪਾਂਡੇ ਸਾਹਿਬ ਦਾ ਪਰਿਵਾਰ ਆ, ਉਹਨਾਂ ਨੂੰ ਪੁੱਛ ਪੁੱਛ ਨਹੀਂ ਰਿਹਾ। ਪਿਆਰਾ ਰਾਮ ਧੈਨੋ ਵਾਲੀ ਆ, ਉਹਨਾਂ ਦਾ ਪਰਿਵਾਰ ਆ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ।
ਹੂੰ ਹੂੰ
ਤੇ ਜੇ ਇਦਾਂ ਦੇ ਪਰਿਵਾਰਾਂ ਨੂੰ ਹੱਲੇ ਅਸੀਂ ਜਿੰਦੇ ਜਾਗਦੇ ਹਾਂ ਤੇ ਸਾਨੂੰ ਨਹੀਂ ਕੋਈ ਪੁੱਛ ਪੁੱਛ ਰਿਹਾ।
ਹੂੰ
ਤੋ ਜਿਹੜੀ ਪਾਰਟੀ ਆਪਣੇ ਵਫਾਦਾਰਾਂ ਦੀ ਸੁਰੱਖਿਆ ਨਹੀਂ ਕਰ ਸਕਦੀ, ਤੇ ਫਿਰ ਇਦਾਂ ਦੀ ਪਾਰਟੀ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ।
ਹੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਵੇਂ ਅਹ, ਹੋਈ ਗੱਲਬਾਤ, ਤੇ ਕੀ ਤੁਸੀਂ ਜਲੰਧਰ ਤੋਂ ਸੀਟ ਲੜ ਰਹੇ ਹੋ? ਸੀਟ ਦੇ ਲਈ ਤੁਸੀਂ ਉਹਨਾਂ ਨੂੰ ਅਹ, ਗੱਲਬਾਤ ਹੋਈ?
ਨਹੀਂ, ਦੇਖੋ, ਮੈਂ ਰਾਜਨੀਤੀ ਆਊਟਫਿਟ ਚੇਂਜ ਕਰਨੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਾ ਆ, ਬਾਕੀ ਉਹਨਾਂ ਦਾ ਫੈਸਲਾ ਹੋਏਗਾ।
ਹੂੰ
ਕਿ ਉਹਨਾਂ ਨੇ ਮੈਨੂੰ ਲੜਾਉਣਾ ਜਾਂ ਨਹੀਂ ਲੜਾਉਣਾ। ਮੈਂ ਤਾਂ ਆਪਣੀਆਂ ਪਰਿਵਾਰ ਦੀਆਂ ਸਰਵਿਸਿਜ਼ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਸਪੁਰਦ ਕਰਨੀਆਂ।
ਅੱਛਾ, ਤੁਹਾਡੇ ਕੋਲ ਲੀਡਰ ਬਥੇਰੇ ਆਏ ਹੋਣਗੇ, ਮਨਾਉਣ ਦੀ ਕੋਸ਼ਿਸ਼ ਕੀਤੀ ਤੁਹਾਨੂੰ, ਜਾਂ ਫਿਰ ਜਦੋਂ ਨਵਜੋਤ ਸਿੰਘ ਸਿੱਧੂ ਹੋਰੀ ਆਏ ਉਦੋਂ ਵੀ ਤੁਹਾਨੂੰ ਕਿਹਾ ਸੀ ਬਾਈ ਤੁਸੀਂ ਨਾਲ ਰਹੋ, ਅਸੀਂ ਤੁਹਾਡੇ ਨਾਲ ਹੈਗੇ ਹਾਂ, ਅੱਗੇ ਤੱਕ ਚੱਲਾਂਗੇ, ਉਹ ਵਾਅਦਾ ਕੰਮ ਨਹੀਂ ਆਇਆ? ਜਾਂ ਫਿਰ ਰਾਜਾ ਵੜਿੰਗ ਹੋਰੀ ਜਾਂ ਫਿਰ ਪ੍ਰਤਾਪ ਬਾਜਵਾ ਹੋਰੀ?
ਨਹੀਂ, ਦੇਖੋ ਗੱਲ ਦੇਖੋ ਗੱਲ ਇਹ ਆ, ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਹੀ ਆਪਣਾ ਹੱਕ ਮੰਗਣਾ ਹੁੰਦਾ, ਟਿਕਟ ਦੇ ਅਪਲਾਈ ਕਰਨਾ ਹੁੰਦਾ, ਤੇ ਜਦੋਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਦਰਕਨਾਰ ਕਰ ਦੇਣਗੇ ਤੇ ਫਿਰ ਕੀ ਆਪਸ਼ਨ ਹੈਗੀ ਹੈ?
ਹੂੰ ਹੂੰ ਹੂੰ
ਇਸ ਕਰਕੇ ਮੈਂ ਸਮਝਦਾ ਕਿ ਕਾਂਗਰਸ ਨੇ ਆਪਣੇ ਸਾਥੀਆਂ ਦਾ, ਆਪਣੇ ਪੁਰਾਣੇ ਸਾਥੀਆਂ ਦਾ, ਫਰੀਡਮ ਫਾਈਟਰਾਂ ਦਾ, ਉਹਨਾਂ ਨੂੰ ਬਿਲਕੁਲ ਭੁੱਲ ਚੁੱਕੇ ਨੇ।
ਹੂੰ
ਉਹ ਨਵੀਂ ਨਵੀਂ ਕਾਂਗਰਸ ਪਾਰਟੀ ਜਿਹੜੀ ਆ ਚੱਲ ਪਈ ਆ।
ਹੂੰ
ਜਿਹੜਾ ਅੱਜ ਕੱਲ੍ਹ ਸਿਸਟਮ ਪਾਰਟੀ ਦੇ ਵਿੱਚ ਚੱਲ ਰਿਹਾ ਉਹ ਸਾਨੂੰ ਫਿੱਟ ਨਹੀਂ।
ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਹੋਰੀ ਕਹਿੰਦੇ ਨੇ ਕਿ ਬਈ ਅਸੀਂ ਆਪਣੇ ਪੁਰਾਣੇ ਵਰਕਰਾਂ ਨੂੰ ਹਮੇਸ਼ਾ ਨਾਲ ਰੱਖਦੇ ਹਾਂ, ਲੀਡਰਾਂ ਨੂੰ ਨਾਲ ਰੱਖਦੇ ਹਾਂ। ਇਹ ਉਹਨਾਂ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ ਸੀਗੀ ਉਹਨਾਂ ਦੀ ਇਸ ਮਾਮਲੇ ਬਾਬਤ?
ਦੇਖੋ, ਬਿਆਨ ਦੇਣਾ ਇੱਕ ਅਲੱਗ ਗੱਲ, ਪ੍ਰੈਕਟੀਕਲ ਗੱਲ ਹੈ।
ਹੂੰ ਹੂੰ ਪ੍ਰੈਕਟੀਕਲੀ ਉਹ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਆਲ ਓਵਰ।
ਮੈਂ ਇਹ ਨਹੀਂ ਕਹਿੰਦਾ ਵੀ ਪਰਿਵਾਰ ਨੂੰ ਖਤਮ ਕਰਨ ਦੀ, ਮੈਂ ਤਾਂ ਇਹੀ ਕਹਿੰਦਾ ਮੈਂ ਮੇਰੇ ਵਰਗੇ ਪਰਿਵਾਰਾਂ ਦਾ, ਜਿਨ੍ਹਾਂ ਦੇ ਮੈਂ ਨਾਂ ਲਏ ਉਹਨਾਂ ਪਰਿਵਾਰਾਂ ਦਾ ਅੱਜ ਕੋਈ ਪੁੱਛ ਪ੍ਰਤੀਤ ਨਹੀਂ, ਨਾ ਉਹਨਾਂ ਨੂੰ ਕੋਈ ਪੁੱਛ ਰਿਹਾ, ਨਾ ਉਹਨਾਂ ਦੀ ਕੋਈ ਮੀਟਿੰਗ 'ਚ ਬੁਲਾਉਂਦਾ, ਨਾ ਉਹਨਾਂ ਦੀ ਕੋਈ ਰਾਏ ਲੈਂਦਾ, ਨਾ ਉਹਨਾਂ ਨੂੰ ਇਹ ਪੁੱਛਦਾ ਹੀ ਹੈ ਕੋਈ ਵੀ ਤੁਸੀਂ ਹੈਗੇ ਹੋ ਕਿ ਨਹੀਂ ਹੈਗੇ ਹੋ।
ਹੂੰ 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 ਹੂੰ
ਇਸ ਕਰਕੇ ਇਹ ਜਿਹੜੀ ਰਾਜਨੀਤਿਕ ਸਿਸਟਮ ਹੈ ਬਦਲ ਚੁੱਕਾ ਹੈ।
ਹੂੰ ਹੂੰ
ਕਾਂਗਰਸ ਪਾਰਟੀ ਜਿਹੜੀ ਕਾਂਗਰਸ ਪਾਰਟੀ ਕੁਰਬਾਨੀਆਂ ਵਾਲੀ ਪਾਰਟੀ ਸੀ, ਉਹ ਪਾਰਟੀ ਦੇ ਵਿੱਚ ਹੁਣ ਬੜੇ ਅਜੀਬ ਜਿਹੇ ਲੋਕਾਂ ਨੇ ਕਬਜ਼ਾ ਕਰ ਲਿਆ।
ਹੂੰ
ਮੈਂ ਉੱਤੇ ਬਹੁਤੀ ਟਿੱਪਣੀ ਨਹੀਂ ਕਰਨੀ।
ਹੂੰ ਮਤਲਬ ਤੁਹਾਡਾ ਕਹਿਣਾ ਹੈ ਕਿ ਬਹੁਤ ਮਤਲਬ ਅ- ਅਲੱਗ ਤਰੀਕੇ ਨਾਲ ਹੁਣ ਕਾਂਗਰਸ ਪਾਰਟੀ ਵਰਕਿੰਗ ਦੇ ਵਿੱਚ ਆ ਗਈ ਹੈ।
ਬਿਲਕੁਲ ਬਿਲਕੁਲ।
ਅੱਛਾ, ਤੁਸੀਂ ਫਿਊਚਰ ਕੀ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣਾ?
ਦੇਖੋ, ਇਹ ਫਿਊਚਰ ਤਾਂ ਲੋਕਾਂ ਦੇ ਹੱਥ ਦੇ ਵਿੱਚ ਹੈ।
ਹੂੰ
ਲੋਕ ਜਿਸ ਨੂੰ ਪਸੰਦ ਕਰਨਗੇ ਵੋਟਾਂ ਪਾਉਣਗੇ।
ਹੂੰ
ਲੋਕ ਰਾਜ ਹੈ, ਲੋਕਾਂ ਦੀ ਮਰਜ਼ੀ ਦੇ ਨਾਲ ਹੀ ਵੋਟਾਂ ਪੈਂਦੀਆਂ।
ਹੂੰ
ਲੋਕ ਜਿਸ ਨੂੰ ਵੋਟ ਪਾਉਣਗੇ ਉਹ ਉਹਨੂੰ ਸੱਤਾ ਦੇ ਦੇਣਗੇ ਲੋਕੀ।
ਹੂੰ ਜਦੋਂ ਪਹਿਲਾਂ ਚੋਣਾਂ ਹੋਈਆਂ ਉਦੋਂ ਤੁਹਾਡੇ ਨਾਲ ਨਾਰਾ ਸੀਗਾ ਚੰਨੀ ਹੋਰਾਂ ਦਾ ਕਿ ਇੱਕ ਮੌਕਾ ਚੰਨੀ ਨੂੰ, ਅਤੇ ਹੁਣ ਉਹਨਾਂ ਦੇ ਖਿਲਾਫ ਜੇਕਰ ਟਿਕਟ ਮਿਲਦੀ ਹੈ ਤੇ ਲੜਨਾ ਪਵੇਗਾ, ਲੜ ਲਓਗੇ ਜੀ?
ਨਹੀਂ, ਮੈਨੂੰ ਤਾਂ ਟਿਕਟ ਉਸ ਵੇਲੇ ਦਿੱਤੀ ਨਹੀਂ ਦੋ ਹਜ਼ਾਰ ਬਾਈ ਦੇ ਵਿੱਚ।
ਹੂੰ
ਮੇਰੀ ਤਾਂ ਟਿਕਟ ਸਾਹਮਣੇ ਰੱਖ ਕੇ ਪੌਣੇ ਤਿੰਨ ਵਜੇ ਮੇਰੀ ਟਿਕਟ ਚੋਲੇ ਆ।
ਨਹੀਂ, ਹੁਣ ਦੀ ਮੈਂ ਗੱਲ ਕਰ ਰਿਹਾ ਵਾਂ।
ਨਹੀਂ, ਹੁਣ ਤੇ ਸਰਕਾਰ ਹੀ ਉਹਨਾਂ ਦੀ ਹੈਗੀ ਆ ਆਮ ਆਦਮੀ ਪਾਰਟੀ ਦੀ, ਹੁਣ ਤਾਂ ਕਾਂਗਰਸ ਦੀ ਸਰਕਾਰ ਨਹੀਂ।
ਨਹੀਂ, ਹੁਣ ਮੈਂ ਕਹਿ ਰਿਹਾ ਜੇਕਰ ਟਿਕਟ ਤੁਹਾਨੂੰ ਹੁਣ ਲੋਕ ਸਭਾ ਚੋਣ ਦੇ ਲਈ ਮਿਲਦੀ ਹੈਗੀ ਹੈ, ਇੱਕ ਸਮਾਂ ਸੀਗਾ ਜਦੋਂ ਤੁਸੀਂ ਚੰਨੀ ਹੋਰਾਂ ਦੇ ਨਾਰੇ ਲਗਾਉਂਦੇ ਸੀ, ਕਾਂਗਰਸ ਪਾਰਟੀ ਦੇ ਨਾਰੇ ਲਗਾਉਂਦੇ ਸੀਗੇ, ਤੇ ਹੁਣ ਤੁਸੀਂ ਉਹਨਾਂ ਦੇ ਬਰਖਲਾਫ ਕਿਵੇਂ ਜਿਹੜਾ ਹੈਗਾ ਉਹ ਖੜੇ ਹੋਵੋਗੇ, ਕਿਵੇਂ ਵਿਚਾਰਧਾਰਾ ਤੁਹਾਡੀ ਕਿਹੋ ਜਿਹੀ ਹੋਵੇਗੀ?
ਮੈਂ ਤਾਂ ਕਿਉਂ ਜਦੋਂ ਮੈਂ ਪਾਰਟੀ ਜਦੋਂ ਮੈਂ ਪਾਰਟੀ ਚੇਂਜ ਕਰ ਲੈਣੀ ਆ, ਕਰ ਲਈ ਆ, ਤੇ ਫਿਰ ਮੈਨੂੰ ਆਪਣੀ ਪਾਰਟੀ ਦੇ ਵਿੱਚ ਜਿਹੜੇ ਜਿਹੜੇ ਵਿਚਾਰਧਾਰਾ, ਦੇਖੋ ਹਰ ਪਾਰਟੀ ਦੀ ਆਪਣੀ ਆਪਣੀ ਵਿਚਾਰਧਾਰਾ ਹੁੰਦੀ।
ਹੂੰ ਹੂੰ ਵਿਚਾਰਧਾਰਾ ਚੇਂਜ। ਹੂੰ
ਕੁਝ ਮੁੱਦੇ ਇਦਾਂ ਦੇ ਹੁੰਦੇ ਜਿਹੜੇ ਸਾਰੀਆਂ ਪਾਰਟੀਆਂ ਦੀ ਵਿਚਾਰਧਾਰਾ ਹੁੰਦੀ ਹੈ, ਲੋਕਾਂ ਦੀ ਭਲਾਈ ਕਰਨੀ, ਲੋਕਾਂ ਦੇ ਕੰਮ ਕਰਨੇ, ਹਰ ਪੋਲੀਟੀਕਲ ਪਾਰਟੀ ਦਾ ਇਹ ਹੁੰਦਾ, ਉਹ ਕੋਈ ਉਹਦੇ 'ਚ ਫਰਕ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਜਦੋਂ ਹਰ ਆਪਣਾ ਮੈਨੀਫੈਸਟੋ ਦਿੰਦੇ, ਅਸੀਂ ਜਦੋਂ ਜੀ ਆ ਗਏ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਲੋਕ ਭਲਾਈ ਵਾਸਤੇ ਕੰਮ ਕਰਨੇ ਨੇ।
ਹੂੰ।
ਅਸੀਂ ਤਾਂ ਸਮਾਜ ਦੀ ਸੇਵਾ ਕਰਦੇ ਹਾਂ, ਪਿਛਲੇ ਸੱਤਰ ਸਾਲ ਤੋਂ ਸਮਾਜ ਦੀ ਸੇਵਾ ਕਰ ਰਹੇ ਹਾਂ ਔਰ ਪਾਕ ਦਾਮਨ ਸਾਡਾ ਜਿਹੜਾ ਹੈਗਾ ਸਾਰਾ ਸਿਸਟਮ ਹੈਗਾ।
ਹੂੰ। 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 ਹੂੰ।
ਇਸ ਕਰਕੇ ਸਾਨੂੰ ਇਸ ਗੱਲ ਨਾਲ ਨਹੀਂ, ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ। ਜਲੰਧਰ 'ਚ ਰਹਿ ਰਹੇ ਹਾਂ, ਜਲੰਧਰ ਦੇ ਵਿੱਚ ਹੀ ਲੋਕਾਂ ਦੀ ਸੇਵਾ ਕਰਦੇ ਹਾਂ, ਗਾਂਹ ਵੀ ਇੱਥੇ ਕਰਨੀ ਹੈ।
ਹੂੰ। ਹੂੰ। ਅੱਛਾ, ਚਰਨਜੀਤ ਸਿੰਘ ਚੰਨੀ ਹੋਰੀ ਨੇ ਉਹ ਕਹਿੰਦੇ ਪਏ ਨੇ ਕਿ ਜਿਹੜੇ ਬੰਦੇ ਡਾਮਾਡੋਲ ਹੁੰਦੇ ਨੇ, ਜਿਹੜੇ ਬੰਦੇ ਕਦੀ ਇੱਧਰ ਕਦੀ ਉੱਧਰ ਜਾਣ ਦੀ ਕੋਸ਼ਿਸ਼ਾਂ ਕਰਦੇ ਨੇ, ਉਹਨਾਂ ਨੂੰ ਪਾਰਟੀ ਨੂੰ ਸੋਚਣਾ ਨਹੀਂ ਚਾਹੀਦਾ ਉਹਨਾਂ ਬਾਰੇ।
ਬਸ
ਕਿ
ਤੇ ਨਾ ਸੋਚਣ, ਅਸੀਂ ਤਾਂ ਕਦੇ ਡਾਵਾਂਡੋਲ ਹੋਏ ਨਹੀਂ।
ਹੂੰ।
ਅਸੀਂ ਕਦੋਂ ਡਾਵਾਂਡੋਲ ਹੋਏ ਆ? ਅਸੀਂ ਤਾਂ ਹਮੇਸ਼ਾ ਪਾਰਟੀ, ਅਸੀਂ ਤਾਂ ਜਦੋਂ ਅੱਤਵਾਦ ਸੀ ਪੰਜਾਬ 'ਚ ਗੋਲੀਆਂ ਚੱਲਦੀਆਂ ਸੀ, ਉਦੋਂ ਵੀ ਕਾਂਗਰਸ ਦੇ ਨਾਲ ਖੜੇ ਰਹੇ।
ਹੂੰ।
ਕਿੱਥੇ ਡਾਵਾਂਡੋਲ ਹੋਏ? ਇਸ ਕਰਕੇ ਡਾਵਾਂਡੋਲ ਹੋਣ ਵਾਲਾ ਨਾ ਕੋਈ ਹੁੰਦਾ ਹੀ ਹੁੰਦਾ।
ਹੂੰ।
ਰਾਜਨੀਤੀ ਕੋਈ ਡਾਵਾਂਡੋਲ ਨਹੀਂ ਹੁੰਦਾ। ਜਿਹੜਾ ਰਾਜਨੀਤੀ 'ਚ ਆਉਂਦਾ ਉਹਨੂੰ ਪਤਾ ਹੁੰਦਾ ਮੈਂ ਮੇਰਾ ਇਹ ਮੇਰੇ ਪੱਲੇ ਹੈਗਾ, ਮੇਰੀ ਪਾਰਟੀ ਦੇ ਪੱਲੇ ਹੈਗਾ, ਮੇਰਾ ਇੰਨਾ ਕੁ ਮੇਰਾ ਪ੍ਰਭਾਵ ਆ ਲੋਕਾਂ ਦੇ ਵਿੱਚ।
ਹੂੰ। ਕਾਫੀ ਹੁਣ ਤੁਸੀਂ ਕਾਫੀ ਸਮਾਂ ਜਿਹੜਾ ਹੈਗਾ ਹੈ ਘਰ ਦੇ ਵਿੱਚ ਬੈਠੇ ਰਹੇ ਹੋ, ਵੋਟਾਂ ਨੂੰ ਇਕੱਠੇ ਕਰਨ ਦੇ ਵਿੱਚ ਲੱਗਦਾ ਹੈ ਕਿ ਹੁਣ ਐਤਕੀ ਮਿਹਨਤ ਲੱਗੇਗੀ ਜ਼ਿਆਦਾ ਲੋਕਾਂ ਨੂੰ ਮਨਾਉਣ ਦੇ ਵਿੱਚ ਜਾਂ ਫਿਰ ਲੋਕਾਂ ਦੇ ਨਾਲ?
ਨਹੀਂ, ਮੈਂ ਘਰ 'ਚ ਨਹੀਂ ਬੈਠਾ ਰਿਹਾ, ਮੈਂ ਤਾਂ ਸਕਰੀਏ ਰਿਹਾ, ਰਾਜਨੀਤੀ ਸਕਰੀਏ ਰਿਹਾ।
ਹੂੰ। ਬਹੁਤਾ ਤੁਸੀਂ ਮਤਲਬ ਚਰਚਾਵਾਂ ਦੇ ਵਿਸ਼ੇ ਵਿੱਚ
ਨਹੀਂ, ਮੈਂ ਕਦੇ ਮੀਡੀਆ ਦੇ ਰੂਹ ਹੋਇਆ ਹੀ ਨਹੀਂ, ਨਾ ਮੇਰੀ ਆਦਤ ਹੀ ਹੈ।
ਹੂੰ। ਹੂੰ।
ਮੈਂ ਆਪਣਾ ਕੰਮ ਕਰਦਾ, ਸਾਇਲੈਂਟਲੀ ਕੰਮ ਕਰਦਾ, ਲੋਕਾਂ ਦੇ ਖੁਸ਼ੀ ਗਮੀ ਹਰ ਜਗ੍ਹਾ ਲੋਕਾਂ ਦੇ ਕੋਲ ਜਾਈਦਾ ਹੈਗਾ।
ਹੂੰ। ਹੂੰ।
ਇਸ ਕਰਕੇ ਮੇਰਾ ਆਪਣਾ ਸਟਾਈਲ ਹੈ।
ਹੂੰ।
ਮੈਂ ਕਦੇ ਮੀਡੀਆ ਦੇ ਵਿੱਚ ਤੁਸੀਂ ਦੇਖਿਆ ਜਿੰਨੀ ਦੇਰ ਜਲੰਧਰ ਦੇ ਵਿੱਚੋਂ ਮੈਂ ਕਿਸੇ ਨੂੰ ਸਪੈਸ਼ਲੀ ਬੁਲਾ ਕੇ ਕੋਈ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਹੋਵੇ।
ਹੂੰ। ਹੂੰ।
ਇਸ ਕਰਕੇ ਜਿਹੜਾ ਗਰਜ ਜੋ ਗਰਜਦੇ ਹੈ ਉਹ ਬਰਸਤੇ ਨਹੀਂ ਹੈ।
ਹੂੰ।
ਮੇਰਾ ਤਾਂ ਸਿਰਫ ਇਹ ਕੰਮ ਆ ਕਿ ਆਪਣੇ ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਦੀ ਸੇਵਾ ਕਰਨੀ, ਲੋਕਾਂ ਦੇ ਦੁੱਖ ਸੁੱਖ 'ਚ ਸਾਂਝੇ ਹੋਣਾ।
ਹੂੰ। ਹੂੰ। ਚਰਨਜੀਤ ਸਿੰਘ ਚੰਨੀ ਹੋਰੇ ਦੀ ਬੜੀ ਆਵਾਜ਼ ਚੱਲ ਰਹੀ ਹੈ, ਕਿਵੇਂ ਤੁਸੀਂ ਮੁਕਾਬਲੇ ਦੇ ਵਿੱਚ ਟੱਕਰ ਕਿਵੇਂ ਦਓਗੇ ਜੀ ਸਾਬਕਾ ਸੀਐਮ ਅਤੇ?
ਨਹੀਂ, ਕੋਈ ਗੱਲ ਨਹੀਂ, ਇਹਦੇ ਵਿੱਚ ਕੀ ਗੱਲ ਹੈਗੀ? ਰਾਜਨੀਤਿਕ ਪਾਰਟੀਆਂ ਆਪਣੇ ਆਪਣੇ ਕੈਂਡੀਡੇਟ ਖੜੇ ਕਰਦੀਆਂ ਹੀ ਆ, ਜਿਹੜੇ ਜਿਹੜਾ ਜਿਹਨੂੰ ਲੋਕ ਵੋਟ ਪਾ ਦੇਣਗੇ ਉਹ ਜਿੱਤ ਜਾਏਗਾ।
ਹੂੰ। ਹੂੰ।
ਇਹਦੇ ਵਿੱਚ ਤਾਂ ਕੋਈ ਇੱਦਾਂ ਦੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ।
ਤੁਹਾਨੂੰ ਲੱਗਦਾ ਲੋਕਾਂ ਦਾ ਭਰੋਸਾ ਤੁਸੀਂ ਜਿੱਤ ਪਾਓਗੇ ਐਤਕੀ?
ਬਿਲਕੁਲ, ਲੋਕਾਂ ਕੋਲ ਜਾਵਾਂਗੇ, ਲੋਕਾਂ ਕੋਲ ਅਸੀਂ ਦੱਸਾਂਗੇ ਵੀ ਸੱਤਰ ਸਾਲ ਹੋ ਗਏ ਤੁਹਾਡੀ ਸੇਵਾ ਕਰਦੇ ਨੂੰ, ਸਾਨੂੰ ਪਾਰਟੀ ਨੇ ਇਗਨੋਰ ਕੀਤਾ, ਪਾਰਟੀ ਨੇ ਦਰਕਨਾਰ ਕੀਤਾ, ਪਾਰਟੀ ਨੇ ਸਾਨੂੰ ਧੱਕੇ ਮਾਰ ਕੇ ਕੱਢਿਆ।
ਹੂੰ। ਹੂੰ। ਹੂੰ।
ਅਸੀਂ ਆਪਣੀ ਮਰਜ਼ੀ ਨਾਲ ਥੋੜ੍ਹਾ ਰਹੇ ਹਾਂ।
ਹੂੰ।
ਦੋ ਸਾਲ ਹੋ ਗਏ ਆ, ਮੈਂ ਜਦੋਂ ਦੱਸਿਆ ਕਿ ਮੇਰੀ ਟਿਕਟ ਖੋਹੀ ਉਸ ਵੇਲੇ ਮੇਰਾ ਕੀ ਕਸੂਰ ਸੀ, ਮੇਰੇ ਪਰਿਵਾਰ ਦਾ ਕੀ ਕਸੂਰ ਸੀ, ਮੇਰੇ ਸਮਰਥਕਾਂ ਦਾ ਕੀ ਕਸੂਰ ਸੀ?
ਹੂੰ। ਹੂੰ।
ਹੁਣ ਸਮਾਂ ਆਇਆ, ਹੁਣ ਮੈਂ ਦੱਸੂਗਾ ਇਹਨਾਂ ਨੂੰ।
ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਲਗਾਤਾਰ ਜਿਸ ਹਿਸਾਬ ਦੇ ਨਾਲ ਪਰਿਵਾਰ ਖਤਮ ਕਰਦੀ ਜਾ ਰਹੀ ਹੈਗੀ ਹੈ, ਇੱਕ ਦਿਨ ਕਾਂਗਰਸ ਦਾ ਹਾਲ ਮਾੜਾ ਹੋ ਸਕਦਾ ਹੈ?
ਕੁਦਰਤੀ ਗੱਲ ਆ, ਲੋਕਾਂ ਨੇ ਲੋਕਾਂ ਦਾ ਭਰੋਸਾ ਹੀ ਹੋਣਾ ਚਾਹੀਦਾ ਹੈ।
ਹੂੰ।
ਜੇ ਲੋਕਾਂ ਦਾ ਭਰੋਸਾ ਹੀ ਪਾਰਟੀ ਨਹੀਂ ਲਏਗੀ ਤੇ ਕਿੱਦਾਂ ਸਰਵਾਈਵ ਕਰੇਗੀ?
ਠੀਕ ਹੈ, ਸ਼ੁਕਰੀਆ।
ਅੱਗੇ ਪਾਰਟੀ ਦਾ ਹਾਲ ਕੀ ਹੋਇਆ, ਛਿਹੱਤਰ ਸੀਟਾਂ ਤੋਂ ਆ ਗਏ ਨਾ ਅਠਾਰਾਂ ਤੇ, ਅਠਾਰਾਂ ਚੋਂ ਵੀ ਇੱਕ ਚਲੇ ਗਿਆ, ਸਤਾਰਾਂ ਰਹਿ ਗਈਆਂ।
ਹੂੰ। ਹੂੰ। ਬਿਲਕੁਲ।
ਸੋ ਇਸ ਕਰਕੇ ਜਿਹੜਾ ਲਗਾਤਾਰ ਜਿਹੜੀ ਪਾਰਟੀ ਨੂੰ ਮੰਥਨ ਆਪਣਾ ਕਰਨਾ ਚਾਹੀਦਾ, ਚੰਗੇ ਮਾੜੇ ਜਿਹੜੇ ਲੋਕ ਆ ਉਹਨਾਂ ਦਾ ਉਹਨਾਂ ਨੂੰ ਵਿੱਚੋਂ ਉਹਨਾਂ ਦੇ ਉੱਤੇ ਉਹਨਾਂ ਦੇ ਨਜ਼ਰਸਾਨੀ ਕਰਨੀ ਚਾਹੀਦੀ ਹੈ।
ਹੂੰ। ਠੀਕ ਹੈ, ਜੇਕਰ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਅ, ਜਲੰਧਰ ਤੋਂ ਲੋਕ ਸਭਾ ਚੋਣ ਲੜਨ ਦੇ ਲਈ ਕਹਿੰਦੀ ਹੈਗੀ ਹੈ, ਤੁਹਾਡਾ ਕੀ ਮੇਨ ਤੁਹਾਡਾ ਕੀ ਏਜੰਡਾ ਰਹੇਗਾ ਲੋਕਾਂ ਦੇ ਲਈ ਜਲੰਧਰ ਦੇ?
ਦੇਖੋ, ਉਹ ਤਾਂ ਉਹ ਪਾਰਟੀ ਫੈਸਲਾ ਕਰੇਗੀ, ਜਦੋਂ ਪਾਰਟੀ ਫੈਸਲਾ ਕਰੇਗੀ ਉਦੋਂ ਏਜੰਡਾ ਦੱਸ ਦੇਂਗੇ।
ਚਲੋ ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਮਹਿੰਦਰ ਸਿੰਘ ਕੇਪੀ ਹੋਰੀ ਨੇ ਜਿਹਨਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਤਾਂ ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜੇਕਰ ਪਾਰਟੀ ਮੈਨੂੰ ਮੌਕਾ ਦਿੰਦੀ ਹੈ ਤਾਂ ਮੈਂ ਅ, ਪਾਰਟੀ ਦੇ ਨਾਲ ਹੱਥ ਦੇ ਨਾਲ ਹੱਥ ਜੋੜ ਕੇ ਜਿਹੜਾ ਹੈਗਾ ਕੰਮ ਕਰਾਂਗੇ ਤੇ ਲੋਕਾਂ ਦਾ ਭਰੋਸਾ ਵੀ ਜਿਹੜਾ ਹੈ ਉਹ ਜਿੱਤਣ ਦੀ ਕੋਸ਼ਿਸ਼ ਕਰੂੰਗਾ।
Thank you. ਆਜੋ ਪੁੱਤਰੀ, ਪੁੱਤਰੀ, ਆਏ ਹਾਏ ਹਾਏ, ਅੱਛਾ ਅੱਛਾ।
ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.